ਇਲਾਵਾ ਮੈਂ ਲੋਕ ਕਲਿਆਣ ਸਮਾਜ ਦੇ ਆਲਾ ਦਾ ਧੰਨਵਾਦ ਕਰਦਾ ਅਸੋਨ ਜੀ ਦਾ ਇਹ ਉਹਨਾਂ ਨੇ ਬੁਲਾਇਆ ਤੇ ਤੇ ਸਵਾਗਤ ਸੇਵਾ ਵਾਸਤੇ ਸਾਨੂੰ ਵੀ ਮੌਕਾ ਮਿਲਿਆ ਕਿ ਅਸੀਂ ਇਸ ਸਮਾਜ ਦੀ ਜੁ ਸੇਵਾ ਕਰਦਗੇ ਰੋਗੀਆਂ ਦੀ ਕੋਠੇ ਵਾਪਸੀ ਸੇਵਾ ਕਰਦਗੇ ਤਾਂ ਇੱਥੇ ਮੈਂ ਦੇਖਿਆ ਕਿ ਸਾਡੇ ਕੋਲ ਜ਼ਿਆਦਾਤਰ ਰੋਗੀ ਕੋਠਿਆਂ ਦੇ ਦਰਵਾਜ਼ੇ ਆ ਰਹੇ ਨੇ ਇਹ ਕੋਠਿਆਂ ਦਾ ਦਰ ਬਹੁਤ ਤੋਂ ਬਹੁਤ ਵਧਾ ਜਾ ਰਿਹਾ ਹੈ ਹੱਤੀ ਜਾ ਰਹੀ ਹੈ ਜਿਹਦੇ کئی ਕੁਝ ਮੁੱਖ ਕਾਰਨ ਹੈ ਕਿ ਲੋਕਾਂ ਦਾ वजन ਵਧਦਾ ਜਾ ਰਿਹਾ ਹੈ ਲੋਕ ਐਕਸਰਸਾਈਜ਼ ਨਹੀਂ ਕਰਦੇ ਡਾਈਟ ਦੇ ਬਾਰੇ ਖਿਆਲ ਨਹੀਂ ਰੱਖਦੇ ਕੈਲਸ਼ੀਅਮ ਦੀ ਕਮੀ ਦੀ ਘਾਟ ਪਾਈ ਜਾਂਦੀ ਹੈ ਇਸ ਕਰਕੇ ਲੋਕਾਂ ਨੂੰ ਜਿਆਦਾ ਛੋਟਿਆਂ ਦਾ ਤੇ ਮੋਟਿਆਂ ਦਾ ਦਰਦ ਸ਼ੁਰੂ ਹੋ ਗਿਆ ਹੈ ਦੇ ਵਾਸਤੇ ਮੈਂ ਜਿਆਦਾਤਰ ਇਹ ਐਡਵਾਈਸ ਕਰਾਂਗਾ ਕਿ ਇਕਦਾਂ ਕੈਲਸ਼ੀਅਮ ਵਿਟਾਮਿਨ ਡੀ ਦੀ ਕਾਰਟੂਨ ਵੀ ਕਰੋ ਸ਼ੀਟ ਤੇ ਆਪਣਾ वजन ਨਾ ਬਦਲੋ ਤੇ ਰੈਗੂਲਰ ਐਕਸਰਸਾਈਜ਼ ਕਰੋ ਜਿਆਦਾ ਵੀ ਐਕਸਰਸਾਈਜ਼ ਨਾ ਕਰੋ ਪਰ ਰੈਗੂਲਰ ਐਕਸਰਸਾਈਜ਼ ਜ਼ਰੂਰੀ ਹੈ ਜੋੜਾਂ ਦੀ ਬਿਮਾਰੀ ਨੂੰ ਰੋਕਣ ਵਾਸਤੇ ਬਾਕੀ ਇੱਥੇ ਕੈਂਪ ਬੜਾ ਕਾਮਯਾਬ ਹੋ ਰਿਹਾ ਹੈ ਕਾਫੀ ਫ੍ਰੀ ਜਿਸੀ ਦੇਖ ਚੁੱਕੇ ਹੈ 60 70 ਫ੍ਰੀ ਜੀ ਦੇਖ ਚੁੱਕੇ ਤੇ ਮੇਰੇ ਘਰ ਦੇ ਜਿਸ ਤੇ ਨਾ ਪਾਉਡਰ 300 ਤੋਂ ਉੱਪਰ ਰਜਿਸਟ੍ਰੇਸ਼ਨ ਹੈ पूरा टाइम देवे मरीजों का साढ़े नाल डॉक्टर गौरव है पूरी टीम सापिस्ट है पूरी टीम इन्हों का धन्यवाद करते हैं कि सूका मिले ਪਰ ਦਾ ਆਪਣੀ ਸਕਿਨ ਕੇਅਰ ਦਾ ਬਹੁਤ ਚੰਗੀ ਤਰ੍ਹਾਂ ਖਿਆਲ ਰੱਖਣਾ ਤੁਹਾਨੂੰ ਬਚਨ ਕਰਨ ਪਾਣੀ ਬਾਤ ਵੀ ਰੂਟ ਸੈਲਡ ਗ੍ਰੀਨ ਵੈਜੀਟਬਲਸ ਨੂੰ ਆਪਣੀ ਫੂਡੀ ਟਾਈਪ ਦਾ ਹਿੱਸਾ ਬਣਾਉਣਾ ਔਰ ਇੰਪੋਰਟੈਂਟ ਹੈ ਕਿ ਬਿਨਾ ਡਾਕਟਰ ਦੀ ਸਲਾਹ ਕੇ ਸਕਿਨ ਆਲਰਜੀ ਕੋਈ ਵੀ ਦਵਾਈ ਚਾਹੇ ਖਾਣ ਵਾਲੀ ਹੈ ਚਾਹੇ ਪਕਾਣ ਵਾਲੀ ਹੈ ਉਹ ਲਾਇਸ ਨਾ ਆਪਾਂ ਨੂੰ ਇਹ सलाह नेवाई अपने आप नहीं लगे श्री लोग कल्याण सेवा संति बुलाडा वालों जो उन्नीस सौ छियासी के आई थी इन्हें बहुत समाज सेवी काम किए ने जिन्हें बाढ़ा के अखाते ऑपरे घटो घट ती ऑपरेशन आए हैं ऑपरेशन किए चैकअप किए हैं हड्डियों के दूसरा कैंप है साढ़ा स्किन का पहला कैप है ਸਨ तकरीबन 40 ਸਾਲ ਹੋ ਗਏ ਮਾੜਤ ਦੀ ਸੇਵਾ ਕਰਦੇ ਨੂੰ ਅੱਜ ਭੁਲਾੜਾ ਵਿੱਚ ਲੋਕ ਪਿਆਰ ਸੇਵਾ ਸੰਪਤੀ ਕੋਲੋਂ ਹੱਡੀਆਂ ਦਾ ਕੈਂਪ ਲਗਾਇਆ ਜਾ ਰਿਹਾ ਔਰ ਸਕਿਮਰਾ ਜਿਹੜੇ ਹੱਡੀਆਂ ਦੇ ਡਾਕਟਰ ਨੇ ਉਹ ਐਮ ਐਸ ਉੱਤਪ பஞ்சਕੁਲਾ ਤੋਂ ਜਿਹੜੇ ਸਿੰਦੇ ਨੇ ਉਹ ਪਨੀਕ ਕੋਲ ਜੀ ਰੇਖੀ ਮਾਨਸਾ ਤੋਂ ਸਪੈਸ਼ਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਸਾਡੇ ਭੁਲਾੜੇ ਅਸੀਂ ਲੋਕ ਪਿਆਰ ਸੇਵਾ ਸੰਪਤੀ ਕੋਲੋਂ ਕੈਂਪ ਲਾਣਾ ਹੈ ਵੀ ਸਾਨੂੰ ਸੇਵਾ ਦਾ ਮੌਕਾ ਦਿਓ ਉਹਨਾਂ ਨੇ ਸਾਡੀ ਪਹਿਲੀ ਬੇਨਤੀ ਤੋਂ ਉਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਸਾਡੀ ਅਸੀਂ ਕੈਂਪ ਲਾ ਰਹੇ ਹਾਂ ਘੱਟੋ ਘੱਟ ਕਮ ਸੇ ਕਮ ਸਾਨੂੰ ਉਮੀਦ ਹੈ ਵੀ 500 ਦੇ ਕਰੀਬ ਅਸੀਂ ਪੇਸ਼ੈਂਟ ਇੱਥੇ ਰਜਿਸਟ੍ਰੇਸ਼ਨ ਕਰਾਂਗੇ ਉਹਨਾਂ ਦੀ ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣੀਆਂ ਪੰਖ ਦਿਨਾਂ ਦੀ ਔਰ ਸਾਰੇ ਮੈਂਬਰਾਂ ਦਾ ਸਹਿਯੋਗ ਹੈ ਜੋ ਸਾਰੇ ਆਪਣਾ ਸ਼ਹਿਰ ਦਾ ਸਹਿਯੋਗ ਹੈ ਜੋ ਸਾਨੂੰ ਇਸ ਕੈਂਪ ਵਿੱਚ ਵੱਚ ਕੇ ਹਿੱਸਾ ਲੈਂਦਾ ਹੈ